ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਡਾ ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ Simar vlogz ਤੇ। ਅੱਜ ਹੈ ਜੀ 21 ਸਤੰਬਰ 2025 ਤੇ ਟਾਈਮ ਹੈ ਤਕਰੀਬਨ ਸਵੇਰ ਦੇ 5:15 ਹੋ ਚੁੱਕੇ ਹੈ ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਨੌਵੀਂ ਗੁਰਦੁਆਰਾ ਕਰਹਾਲੀ ਸਾਹਿਬ, ਜੋ ਕਿ ਡਕਾਲਾ ਦੇ ਨੇੜੇ ਪੈਂਦਾ ਜੀ, ਜ਼ਿਲ੍ਹਾ ਪਟਿਆਲਾ। ਇਹ ਪਟਿਆਲਾ ਤੋਂ ਤਕਰੀਬਨ 18 ਤੋਂ 20 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਅੱਜ ਆਪਾਂ ਉੱਥੇ ਦਰਸ਼ਨ ਕਰਨ ਚੱਲੇ ਹਾਂ। ਇੱਥੇ ਦਾ ਇਤਿਹਾਸ ਕੀ ਹੈ, ਕਿਹੜੀ ਮਾਨਿਅਤਾ ਹੈ ਜੀ, ਉਹ ਆਪਾਂ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ। ਆਪਾਂ ਹੁਣ ਨਿਕਲਣ ਲੱਗੇ ਹਾਂ ਜੀ, ਆਪਣੇ ਨਾਲ ਆਪਣਾ ਭਰਾ ਪੈਨੀ ਤੇ ਕੁਝ ਫਰੈਂਡਸ ਜਾ ਰਹੇ ਆ ਮੋਟਰਸਾਈਕਲ ਤੇ। ਤੇ ਆਪਾਂ ਤੁਹਾਨੂੰ ਇਹ ਪੂਰੀ ਜਰਨੀ ਦਿਖਾਉਂਦੇ ਹਾਂ, ਯਾਤਰਾ ਦਿਖਾਉਂਦੇ ਹਾਂ, ਤਾਂ ਕਿ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾ ਸਕੀਏ ਤੁਹਾਨੂੰ ਤੇ ਗੁਰੂ ਇਤਿਹਾਸ ਨਾਲ ਸਾਂਝ ਵੀ ਪਾ ਸਕੀਏ। ਸੋ ਆਜੋ ਆਪਾਂ ਸਾਰੇ ਦਰਸ਼ਨ ਕਰਨ ਚੱਲਦੇ ਹਾਂ ਜੀ। ਲੋ ਜੀ, 5:30 ਹੋ ਚੁੱਕੇ ਆ ਤੇ ਆਪਣੇ ਫਰੈਂਡ ਆ ਗਏ, ਆਪਾਂ ਚੱਲਦੇ ਆਂ ਜੀ ਹੁਣ।
ਬ੍ਰਹਮ ਪਾਤੀ ਬਿਸਨ ਡਾਰੀ, ਬ੍ਰਹਮ ਪਾਤੀ ਬਿਸਨ ਡਾਰੀ, ਬ੍ਰਹਮ ਪਾਤੀ ਬਿਸਨ ਡਾਰੀ, ਕੂਲ ਸ਼ੰਕਰ ਦੇਉ, ਕੂਲ ਸ਼ੰਕਰ ਦੇਉ।
ਲੋ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਟਾਈਮ ਹੋ ਗਿਆ ਜੀ ਸਵੇਰ ਦੇ 6:30 ਵਜੇ ਤੇ ਹੁਣ ਆਪਾਂ ਗੁਰਦੁਆਰਾ ਕਰਹਾਲੀ ਸਾਹਿਬ ਪਹੁੰਚ ਚੁੱਕੇ ਹਾਂ ਤੇ ਆਪਣੇ ਨਾਲ ਵੀਰ ਨੇ ਬੋਨੀ, ਸਾਹਿਲ, ਪੈਨੀ ਤੇ ਪਿੱਛੇ ਰਣਜੀਤ। ਰਣਜੀਤ ਜੀ, ਅੱਗੇ ਆ ਜਾਓ ਥੋੜ੍ਹੇ। ਤੇ ਆਪਾਂ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਤੇ ਦੱਸਦੇ ਹਾਂ ਇਸ ਸਥਾਨ ਦਾ ਕੀ ਇਤਿਹਾਸ ਹੈ ਤੇ ਕਿਹੜੇ ਕਿਹੜੇ ਪਾਤਸ਼ਾਹ ਉਰੇ ਆਏ ਹੋਏ ਨੇ। ਇਤਿਹਾਸ ਸਰਵਣ ਕਰਿਓ, ਨਾਲ ਸਾਡੇ ਨਾਲ ਬਣੇ ਰਹੋ, ਦਰਸ਼ਨ ਕਰਿਓ ਗੁਰੂ ਘਰ ਦੇ, ਤੁਹਾਨੂੰ ਜ਼ਰੂਰ ਵਧੀਆ ਲੱਗੂਗਾ। ਤੇ ਜਾਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖ ਕੇ ਜਾਣਾ। ਆ ਜਾਓ ਜੀ। ਲਓ ਜੀ, ਐਂਟਰੀ ਤੇ ਖੱਬੇ ਪਾਸੇ ਜਿਹੜਾ ਲੰਗਰ ਹਾਲ ਬਣਿਆ ਹੋਇਆ ਤੇ ਸਾਹਮਣੇ ਦਰਬਾਰ ਸਾਹਿਬ ਹੈ।
ਲੋ ਜੀ, ਜੋੜਾ ਘਰ, ਜੋੜੇ ਜਮ੍ਹਾਂ ਕਰਾਈਏ, ਫਿਰ ਆਪਾਂ ਇਸ਼ਨਾਨ ਕਰਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆ ਜਾਓ ਜੀ, ਹੁਣ ਆਪਾਂ ਸਰੋਵਰ ਵੱਲ ਚੱਲਦੇ ਹਾਂ ਜੀ। ਤੁਸੀਂ ਉੱਧਰ ਨੂੰ ਦੇਖੋ, ਆਪਣੇ ਕਲਿੱਪ ਲੈ ਲਓ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਆਪਾਂ ਇਸ਼ਨਾਨ ਕਰ ਲਿਆ ਜੀ ਤੇ ਹੁਣ ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਕਿ ਦਰਬਾਰ ਸਾਹਿਬ ਹੈ ਜਿਹੜਾ ਉਹ ਕਿਵੇਂ ਬਣਿਆ ਹੋਇਆ। ਸੋ ਆਜੋ ਜੀ, ਆਪਾਂ ਦਰਸ਼ਨ ਕਰਦੇ ਹਾਂ ਸਾਰੇ। ਗੁਰੂ ਪਿਆਰੀ ਸਾਧ ਸੰਗਤ ਜੀ, ਆਜੋ ਆਪਾਂ ਇਤਿਹਾਸ ਨਾਲ ਸਾਂਝ ਪਾਉਂਦੇ ਹਾਂ। ਇਸ ਪਵਿੱਤਰ ਸਥਾਨ ਨੂੰ ਛੇਵੇਂ ਅਤੇ ਨੌਵੇਂ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਹੈ। ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨਾਨਕ ਮੱਤੇ ਨੂੰ ਜਾਂਦੇ ਹੋਏ ਸੰਮਤ ਬਿਕਰਮੀ 1673 ਮੁਤਾਬਕ 5 ਜੇਠ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ 100 ਘੋੜਸਵਾਰਾਂ ਨਾਲ 5 ਹਾੜ੍ਹ ਨੂੰ ਪਿੰਡ ਕਰਹਾਲੀ ਵਿਖੇ ਇੱਕ ਝਿੜੀ ਵਿੱਚ ਪਹੁੰਚੇ ਸਨ, ਜਿੱਥੇ ਇੱਕ ਸੁਰਮੁਖ ਨਾਮ ਦਾ ਕੁਸ਼ਟ ਰੋਗ ਦਾ ਭਿਆਨਕ ਰੋਗੀ ਰਹਿੰਦਾ ਸੀ, ਜਿਸ ਦੇ ਸਰੀਰ ਤੇ ਮੱਖੀਆਂ ਭਿਣ-ਭਿਣ ਕਰਦੀਆਂ ਸਨ। ਉਸ ਨੂੰ ਪਿੰਡ ਤੋਂ ਬਾਹਰ ਕੱਢਿਆ ਹੋਇਆ ਸੀ ਅਤੇ ਹਰ ਮਨੁੱਖ ਉਸ ਦੇ ਮੱਥੇ ਲੱਗਣਾ ਮਾੜਾ ਸਮਝਦਾ ਸੀ, ਕਿਤੇ ਉਸ ਦਾ ਛੂਤ ਰੋਗ ਕਿਸੇ ਹੋਰ ਨੂੰ ਨਾ ਲੱਗ ਜਾਵੇ। ਰੋਟੀ ਵੀ ਕਦੇ ਕੋਈ ਰੱਬ ਦਾ ਪਿਆਰਾ ਦੇ ਜਾਂਦਾ ਸੀ। ਇਸ ਲਈ ਉਹ ਝੁੱਗੀ ਵਿੱਚ ਇਕੱਲਾ ਹੀ ਪਿਆ ਰਹਿੰਦਾ ਸੀ ਅਤੇ ਹਰ ਵੇਲੇ ਵਾਹਿਗੁਰੂ ਦਾ ਨਾਮ ਜਪਦਾ ਰਹਿੰਦਾ ਸੀ ਅਤੇ ਕਦੇ-ਕਦੇ ਦੁਖੀ ਹੋ ਕੇ ਵਿਰਲਾਪ ਵੀ ਕਰ ਲੈਂਦਾ ਸੀ। ਕਲਯੁਗ ਦੇ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤ, ਮੈਂ ਤੇਰੇ ਨਾਮ ਦਾ ਵਾਸਤਾ ਪਾਉਂਦਾ ਹਾਂ। ਤੂੰ ਸਮਰੱਥ ਅਤੇ ਪ੍ਰਤੱਖ ਹੈ। ਜਾਂ ਤਾਂ ਮੇਰੀ ਮੁਕਤੀ ਕਰ ਦਿਓ, ਨਹੀਂ ਤਾਂ ਮੇਰੇ ਸਰੀਰ ਦੇ ਭਿਆਨਕ ਰੋਗਾਂ ਨੂੰ ਖਤਮ ਕਰ ਦਿਓ। ਘਟ ਘਟ ਦੇ ਜਾਣਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਹੁੰਚੇ ਤੇ ਆਵਾਜ਼ ਦਿੱਤੀ, ਉੱਠ ਭਾਈ ਗੁਰਮੁਖਾ, ਤੇਰੀ ਬੇਨਤੀ ਗੁਰੂ ਘਰ ਵਿੱਚ ਪ੍ਰਵਾਨ ਹੋ ਗਈ ਹੈ। ਅਕਾਲ ਪੁਰਖ ਨੇ ਤੇਰੀ ਬੰਦ ਖਲਾਸੀ ਕਰ ਦਿੱਤੀ ਹੈ। ਉੱਠ, ਛੱਪੜੀ ਵਿੱਚ ਗੋਤਾ ਲਾ, ਤੇਰੀ ਦੇਹ ਕੁੰਦਨ ਵਰਗੀ ਅਰੋਗ ਹੋ ਜਾਏਗੀ। ਇਹ ਆਵਾਜ਼ ਸੁਣ ਕੇ ਉਹ ਉੱਠਿਆ ਤਾਂ ਸਹੀ, ਪਰ ਮਨ ਵਿੱਚ ਦਲੀਲਾਂ ਸੋਚੀ ਜਾਵੇ। ਗੁਰੂ ਜੀ ਨੇ ਆਵਾਜ਼ ਦਿੱਤੀ ਕਿ ਇਸ ਸਮੇਂ ਪਤਾਲਪੁਰੀ ਤੋਂ 18 ਤੀਰਥਾਂ ਦਾ ਜਲ ਇਸ ਸਥਾਨ ਤੇ ਪ੍ਰਵੇਸ਼ ਕਰ ਰਿਹਾ ਹੈ। ਜਦੋਂ ਕੋਹੜੀ ਨੇ ਗੁਰੂ ਸਾਹਿਬ ਜੀ ਦੇ ਇਹ ਬਚਨ ਸੁਣੇ ਤਾਂ ਉੱਠ ਕੇ ਸਣੇ ਕੱਪੜੇ ਛੱਪੜੀ ਵਿੱਚ ਗੋਤਾ ਲਾਇਆ। ਉਸ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਸਰੀਰਕ ਰੋਗ ਕਦੇ ਹੋਇਆ ਹੀ ਨਾ ਹੋਵੇ। ਉਹ ਦੌੜ ਕੇ ਗੁਰੂ ਚਰਨੀਂ ਜਾ ਡਿੱਗਿਆ। ਇਸ ਕੌਤਕ ਦਾ ਜਦੋਂ ਪਿੰਡ ਵਾਸੀਆਂ ਨੂੰ ਪਤਾ ਲੱਗਾ ਤਾਂ ਸਭ ਹੁੰਮ ਹੁਮਾ ਕੇ ਸਤਿਗੁਰੂ ਜੀ ਦੇ ਚਰਨੀਂ ਆਉਣ ਲੱਗੇ। ਤਾਂ ਹਜ਼ੂਰ ਜੀ ਨੇ ਅਸੀਸ ਦਿੱਤੀ ਕਿ ਜਿਹੜਾ ਇਸ ਸਥਾਨ ਤੇ ਸ਼ਰਧਾ ਅਤੇ ਭਾਵਨਾ ਨਾਲ ਪੰਜ ਐਤਵਾਰ ਜਾਂ ਪੰਜ ਪੰਚਮੀਆਂ ਇਸ਼ਨਾਨ ਕਰੇਗਾ, ਉਸ ਦਾ 18 ਪ੍ਰਕਾਰ ਦਾ ਕੱਚਾ ਕੋਹੜ ਅਤੇ ਸੌਂਕੜਾ ਰੋਗ ਨਿਰੰਕਾਰ ਆਪ ਠੀਕ ਕਰੇਗਾ ਅਤੇ ਸਮਾਂ ਪਾ ਕੇ ਇਹ ਸਥਾਨ ਮਹਾਨ ਤੀਰਥ ਬਣੇਗਾ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਦਿੱਲੀ ਚਾਂਦਨੀ ਚੌਕ ਸ਼ਹੀਦੀ ਦੇਣ ਜਾ ਰਹੇ ਸਨ ਤਾਂ ਕੁਝ ਸਮਾਂ ਇਸ ਸਥਾਨ ਤੇ ਠਹਿਰ ਕੇ ਗਏ ਸਨ। ਇਹ ਸੀ ਜੀ ਗੁਰਦੁਆਰਾ ਕਰਹਾਲੀ ਸਾਹਿਬ ਦਾ ਇਤਿਹਾਸ।
ਕਰ ਕਲਾ ਕਾ ਸਾਰ, ਭੋਗਨ ਹਾਰੇ ਭੋਗਿਆ। ਭੋਗਨ ਹਾਰੇ ਭੋਗਿਆ, ਇਸ ਮੂਰਤ ਕੇ ਮੁਖ ਚਾਰ। ਇਸ ਮੂਰਤ ਕੇ ਮੁਖ ਚਾਰ, ਮੂਰਤ ਕੇ ਮੁਖ ਚਾਰ। ਪਤਿ ਤੁਰੈ ਮਾਲਨੀ, ਪਤਿ ਤੁਰੈ ਮਾਲਨੀ, ਪਤਿ ਤੁਰੈ ਮਾਲਨੀ, ਪਤਿ ਤੁਰੈ ਮਾਲਨੀ।
ਦਰਬਾਰ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਜੀ, ਤੁਹਾਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਜਿਹੜੇ ਕਰਵਾਏ ਮਹਾਰਾਜ ਜੀ ਨੇ। ਸੋ ਆਜੋ ਹੁਣ ਆਪਾਂ ਲੰਗਰ ਹਾਲ ਚੱਲਦੇ ਹਾਂ ਜੀ ਤੇ ਪ੍ਰਸ਼ਾਦਾ ਛਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਤੇ ਇਹ ਹੈ ਜੀ ਕਾਰ ਸੇਵਾ ਦਾ ਲੰਗਰ ਹਾਲ ਤੇ ਉੱਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਲੰਗਰ ਹਾਲ ਹੈ ਜੀ। ਆਪਾਂ ਇੱਧਰ ਪਹੁੰਚੇ ਹਾਂ ਲੰਗਰ ਖਾਣ ਵਾਸਤੇ। ਆਹ ਦੇਖੋ ਜੀ, ਡੇਰਾ ਕਾਰ ਸੇਵਾ ਬਾਬਾ ਭੂਰੀ ਵਾਲੇ, ਗੁਰਦੁਆਰਾ ਕਰਹਾਲੀ ਸਾਹਿਬ। ਟਾਈਮ 7:45 ਹੋ ਚੁੱਕੇ ਹੈ ਤੇ ਮੈਂ ਤੁਹਾਨੂੰ ਗੁਰਦੁਆਰਾ ਕਰਹਾਲੀ ਸਾਹਿਬ ਜੀ ਦੇ ਦਰਸ਼ਨ ਕਰਵਾ ਚੁੱਕਿਆ ਜੀ। ਉਮੀਦ ਕਰਦਾ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਹੋਰ ਵੀਡੀਓਜ਼ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲੈਣਾ ਤੇ ਜਾਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖ ਕੇ ਜਾਣਾ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰੱਬ ਰਾਖਾ।